ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਇੱਕ ਵਿਅਕਤੀ ਮਨਿੰਦਰ ਸਿੰਘ ਨੇ ਕੁਝ ਵਿਅਕਤੀਆਂ ਉੱਪਰ ਸਿਵਲ ਹਸਪਤਾਲ ਵਿਖੇ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਹਨ ਇਸ ਦੌਰਾਨ ਜ਼ਖਮੀ ਵਿਅਕਤੀ ਨੇ ਜਿੱਥੇ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਗੋਹਲ ਲਗਾਈ ਹੈ ਉੱਥੇ ਹੀ ਇਸ ਮਾਰਕੁੱਟ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਸੁਰਖੀਆਂ ਬਟੋਰ ਕਰ ਰਹੀ ਹੈ ਸਰ ਕੀ ਨਾਮ ਹੈ ਜੀ ਆਪਣਾ ਮਨਿੰਦਰ ਮਨਿੰਦਰ ਸਿੰਘ ਜੀ ਕਿੱਥੇ ਦੇ ਰਹਿਣ ਵਾਲੇ ਮਨਿੰਦਰ ਸਿੰਘ ਮਨਿੰਦਰ ਸਿੰਘ ਜੀ ਕਿੱਥੇ ਦੇ ਰਹਿਣ ਵਾਲੇ ਮੈਂ ਖੋਤੜਾ ਕੀ ਮਾਮਲਾ ਸੀ ਫਗੜ ਦੇ ਸਿਵਲ ਹਸਪੀਟਲ ਚ ਆ ਜੀ ਵੀਰੇ ਅਸੀਂ ਬਾਜ਼ਾਰ ਕੋ ਆ ਰਹੇ ਸੀ ਦੁਪਹਿਰ ਕੁਵੇਲੇ ਦੀ ਗੱਲ ਹੈ ਜੀ ਇਹ ਇਹਨਾਂ ਨੇ ਕਹਿੰਦੇ ਵੀ ਤੁਸੀਂ ਸਾਨੂੰ ਟਰਸਟ ਨਹੀਂ ਦਿੰਦਾ ਇੰਨੇ ਚ ਝਗੜਾ ਹੋ ਗਿਆ ਝਗੜਾ ਵੀ ਕਾਦਾ ਹੋਇਆ ਅਸੀਂ ਗੱਡੀ ਕੱਢਣ ਦੀ ਕੋਸ਼ਿਸ਼ ਕੀਤੀ ਉਹਨੇ ਗੱਡੀ ਲੈ ਕੇ ਮੁਰੇ ਰਾ ਕੇ ਆਪਣੇ ਗੱਡੀ ਦਾ ਦਰਵਾਜ਼ਾ ਖੋਲਾ ਛੱਡ ਦਿੱਤਾ ਤੇ ਅਸੀਂ ਸਿਰਫ ਇਹ ਸੋਚਿਆ ਕਿ ਕੋਈ ਹੋਰ ਸਾਡੇ ਜਨਾਂ ਵੱਜਿਆ ਇਹ ਗੱਡੀ ਰੋਕ ਦੇ ਤੇ ਉੱਥੇ ਉਹ ਦੋ ਜਣੇ ਸੀਗੇ ਉਹਨਾਂ ਨੇ ਮੇਰੇ ਭਰਾ ਨੂੰ ਮਤਲਬ ਸੁੱਟਿਆ ਅਟੈਕ ਕੀਤਾ ਮੈਂ ਛੜਾ ਰਿਆ ਸੀਗਾ ਤੇ ਛੜਾਉਂਦੇ ਤੇ ਮੈਂ ਉਹਦੇ ਨਾਲ ਇੱਕ ਜਿਹੜਾ ਥੋੜੀ ਘੱਟ ਮਰਦ ਲੜਕਾ ਸੀ ਉਹਨੂੰ ਮੈਂ ਖਿੱਚ ਦਿੱਤਾ ਉਹ ਡਿੱਗ ਗਿਆ ਮੈਂ ਵੀ ਡਿੱਗ ਗਿਆ ਮੇਰੇ ਗੋਡੇ ਤੇ ਹੱਥ ਤੇ ਸੱਟ ਲੱਗੀ ਛੈਰ ਤੇ ਸਿਰ ਤੇ ਸੱਟ ਲੱਗੀ ਉਹ ਦੂਸਰੇ ਨੂੰ ਹਟਾਦੇ ਹਟਾਦੇ ਉਹਨੀਆਂ ਦੇ ਨੂੰ ਰੋਕ ਕੇ ਥੇ ਹੋ ਗਏ ਉਹ ਕਹਿੰਦੇ ਤੁਸੀਂ ਸਾਡੇ ਮਾਰਿਆ ਤੁਸੀਂ ਤਾਂ ਕੀਤਾ ਇੱਥੇ ਆ ਗਏ ਮੇਰੇ ਹੱਥ ਦੇ ਵਿੱਚ ਸੈਲਿਨ ਸੀ ਗਿਆ ਦੇਖ ਸਕਦੇ ਤੁਸੀਂ ਤੇ ਇੱਥੇ ਡਾਕਟਰ ਜਿਹੜਾ ਅਟੈਂਡਿੰਗ ਸੀ ਉਹਨਾਂ ਨੇ ਕਿਹਾ ਤੁਹਾਡਾ ਐਕਸਰੇ ਹੋਏਗਾ ਹੱਥ ਦਾ ਮੇਰੇ ਹੱਥ ਜੈਸਾ ਦੇ ਤਿੰਨੇ ਉਂਗਲੀਆਂ ਨਹੀਂ ਮਤਲਬ ਮੁੜ ਗਈ ਤੇ ਕਹਿੰਦੇ ਐਕਸਰੇ ਹੋਣ ਦੀ ਹੋਏਗਾ ਸਵੇਰ ਨੂੰ ਹੋਏਗਾ ਤੇ ਉਹਨਾਂ ਨੇ ਮੈਨੂੰ ਉੱਪਰ ਐਡਮਿਟ ਕਰ ਦਿੱਤਾ ਤੇ ਕੋਈ ਤਿੰਨ ਕੁ ਮੁੰਡੇ ਆਏ ਜੀ ਘੁੰਮਦ ਕਰਦੇ ਮੇਰੇ ਕੋਲ ਮੇਰੇ ਕੋਲ ਮੇਰਾ ਇੱਕ ਫਰੈਂਡ ਬੈਠਾ ਸੀਗਾ ਆਕੇ ਕਹਿੰਦੇ ਵੀ ਕੀ ਹੋਇਆ ਤੁਸੀਂ ਉਹਨੂੰ ਮੁੱੱਖੂ ਤੇ ਮਾਰਿਆ ਮੈਂ ਕਿਹਾ ਵੀ ਅਸੀਂ ਤੇ ਮਾਰਿਆ ਕਰੂਗੇ ਤੇ ਛਡਾ ਦੇ ਸੀਗੇ ਛਡਾ ਦੇ ਮੇਰੇ ਵੀ ਸੱਟਾਂ ਲੱਗੀਆਂ ਹੁੰਦੀਆਂ ਸੀ ਸੱਟਾਂ ਲੱਗੀਆਂ ਚਲੋ ਕਹਿੰਦਾ ਤੁਹਾਡਾ ਫੈਸਲਾ ਅਸੀਂ ਕਰਾ ਲੈਂਦੇ ਆ 30000 ਰੁਪਏ ਦੇ ਅੱਛਾ ਮੈਂ ਕਿਹਾ ਵੀ ਫੈਸਲਾ 30000 ਦਾ ਕਰਦਾ ਤੁਸੀਂ ਕਿਸ ਚੀਜ਼ ਦਾ ਮੰਗਦੇ ਹੋ ਨਾ ਚਲੋ ਗੱਲ ਨੂੰ ਮੁੱਕ ਕੀ ਤੇ ਕਹਿੰਦਾ ਤੁਸੀਂ 10000 ਦਿਓ ਮੈਂ ਕਿਹਾ ਮੈਂ ਤੈਨੂੰ ਜਾਣਦਾ ਨਹੀਂ ਮੈਂ ਤੈਨੂੰ ਕਿੱਦਾਂ ਦੇਨੇ ਆ ਪੈਸੇ ਮੈਨੂੰ ਕੀ ਪਤਾ ਤੂੰ ਕੌਣਾ ਕੌਣ ਨੇ ਉਹਨਾਂ ਦੇ ਵੱਲੋਂ ਇੱਕ ਬੰਦਾ ਸੀ ਜਿਹੜਾ ਸੁਹੇਰ ਦਾ ਨਾਲ ਸੀਗਾ ਤੇ ਮੈਂ ਉਹਨੂੰ ਉਹਦਾ ਨੰਬਰ ਕੁਦਰਤੀ ਮੇਰੇ ਕੋਲ ਸੀ ਮੈਂ ਉਹਨੂੰ ਫੋਨ ਕਰ ਲਿਆ ਤੇ ਉਹਨੂੰ ਫੋਨ ਕਰ ਲਿਆ ਤਾਂ ਉਹਨੇ ਬੰਦੇ ਨੇ ਮੈਨੂੰ ਕਿਹਾ ਭਾਜੀ ਤੁਸੀਂ ਕਿਸੇ ਨੂੰ ਪੈਸੇ ਨਾ ਦਿਓ ਮੈਂ ਨਹੀਂ ਕਿਸੇ ਦੀ ਗਾਰੰਟੀ ਦੇ ਸਕਦਾ ਮੈਂ ਠੀਕ ਹੈ ਜੀ ਮੈਨੂੰ ਪਤਾ ਜਿਹੜਾ ਤਾਂ ਤੁਹਾਡੇ ਨਾਲ ਜਿਹੜਾ ਨਾਲ ਝਗੜਾ ਹੋਇਆ ਸੀ ਸੁਹੇਰੇ ਉਹਨਾਂ ਨੇ ਤੁਹਾਨੂੰ ਕਿਹਾ ਵੀ ਪੈਸੇ ਕਿਸੇ ਨੂੰ ਨਾ ਦਿਓ ਉਹਨਾਂ ਦੇ ਨਾਲ ਕੋਈ ਬੰਦਾ ਸੀ ਲੋਕਲ ਆਪਣੇ ਏਰੀਆ ਠੀਕ ਹੈ ਜੀ ਹਾਂ ਜੀ ਉਹਨੇ ਕਿਹਾ ਵੀ ਤੁਸੀਂ ਕਿਸੇ ਨੂੰ ਨਾ ਦਿਓ ਪੈਸੇ ਮੈਨੂੰ ਪਤਾ ਨਹੀਂ ਹੈਗਾ ਕੌਣ ਹੈਗਾ ਕੌਣ ਨਹੀਂ ਹੈ ਤੇ ਉਹ 19 ਦਿਨ ਨੂੰ ਮੈਂ ਕਿਹਾ ਵੀ ਦੇਖੋ ਜੀ ਮੈਂ ਮੈਂ ਤੁਹਾਨੂੰ ਦੇਦਾ ਅਗਲਾ ਬਾਅਦ ਵਿੱਚ ਮੈਨੂੰ ਕਹ ਵੀ ਤੂੰ ਕਿਹਨੇ ਦਿੱਤੇ ਪੈਸੇ ਨਾ ਮੈਨੂੰ ਪਤਾ ਹੀ ਨਹੀਂ ਕਿਸੇ ਦਾ ਕੁਝ ਵੀ ਤੇ ਪੈਸੇ ਵੀ ਮੈਨੂੰ ਮੰਗ ਰਹੇ ਨੇ ਵੀ ਮੈਂ ਕਹਾਂ ਤੁਸੀਂ ਇੱਕ ਤਾਂ ਮੇਰੇ ਨਾਲ ਲੜੇ ਹੋ ਉਸ ਤੋਂ ਤੁਸੀਂ ਮੇਰੇ ਤੋਂ ਪੈਸੇ ਵੀ ਮੰਗ ਰਹੇ ਚਲੋ ਠੀਕ ਹੈ ਮੈਂ ਕਹਾਂ ਵੀ ਵਾਰ-ਵਾਰ ਹੋਵੇਗਾ ਤਾਂ ਕੋਈ ਨਹੀਂ ਵੀ ਮਾੜੀ-ਮੋਟੀ ਅਗਰ ਤੁਹਾਡੇ ਮੇਰੀ ਗਲਤੀ ਕਿਤੇ ਨਾ ਸੱਟ ਲਾ ਕੇ ਮੈਂ ਸੌਰੀ ਮੰਗਦਾ ਤੁਹਾਡੇ ਕੋਲ ਤੇ ਤੁਹਾਨੂੰ ਮੈਂ ਪੈਸੇ ਚੋ ਤੁਹਾਡਾ ਇਲਾਜ ਹੋਗਾ ਮੈਂ ਉਹ ਵੀ ਕਰਾਂਗਾ ਠੀਕ ਹੈ ਜੀ ਤੇ ਉਸ ਤੋਂ ਬਾਅਦ ਇਹ ਤੇ ਤਿੰਨ ਚਾਰ ਉਹ ਮੁੰਡੇ ਦੋ ਜਣੇ ਉਹ ਤੇ ਤਿੰਨ ਜਣੇ ਉਹਦੇ ਨਾਲ ਜਿਹੜੇ ਆਏ ਸੀਗੇ ਉਨਾ ਨਹੀਂ ਆ ਕੇ ਮੇਰੇ ਵਾਲ ਫੜ ਲੈਨੇ ਮੈਂ ਕੇਸ ਰੱਖ ਰਿਆ ਮੇਰਾ ਪਟਕਾ ਲੈ ਕੇ ਨੇ ਤੇ ਵਾਲ ਮੇਰੇ ਪਟ ਦਿੱਤੇ ਸਾਰੇ ਤੇ ਉਸ ਤੋਂ ਬਾਅਦ ਮੇਰੇ ਸਿਰ ਦੇ ਵਿੱਚ ਤਿੰਨ ਜਣੇ ਸੀਗੇ ਹੁਣ ਤਿੰਨ ਜਣਿਆਂ ਨੂੰ ਬੰਦਾ ਕਿਆ ਹੀ ਕਰ ਸਕਦਾ ਮੋਰੇ ਇਕੱਲਾ ਬੰਦਾ ਦੋਏ ਮੈਨੇ ਮੇਰੇ ਘੜੇ ਗੁੜੇ ਮਾਰੇ ਆਇਆ ਚ ਇੱਕ ਦੇ ਹੱਥ ਚ ਕਿਰਚ ਸੀ ਕੀ ਘਰੇ ਖੁਸ਼ੀ ਉਹਨੇ ਉਹ ਮੇਰੇ ਗਰਦਨ ਤੇ ਮਾਰਨ ਦੀ ਕੋਸ਼ਿਸ਼ ਕੀਤੀ ਛੇ ਦੇਕਨੇ ਮਾਰ ਦਿੱਤੀ ਕੋ ਰੌਡ ਰੌਡ ਮਾਰ ਦਿੱਤੇ ਤੇ ਉਹ ਭੱਜੇ ਥੋਂ ਮੁੜ ਕੇ ਬਾਹਰ ਦਿੱਤਾ ਇਹ ਸਟੋਰੀ ਯਾਨੀ ਤੁਹਾਡੇ ਤੇ ਜਿਹੜਾ ਹਮਲਾ ਵਾਹ ਫਗੜ ਦੇ ਸਿਗਲ ਹਸਪੀਟਲ ਦੇ ਵਿੱਚ ਹੋਇਆ ਜੀ ਉੱਪਰ ਰਿਸੈਪਸ਼ਨ ਤੇ ਹੋਇਆ ਜੀ ਵਾਰਡ ਰਿਸੈਪਸ਼ਨ ਤੇ ਕਿੰਨੇ ਬੰਦੇ ਸੀਗੇ ਜੀ ਟੋਟਲ ਉਹ ਪਹਲਾ ਕਰਨ ਵਾਲੇ ਪੰਜ ਜਣੇ ਸੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਇਹਦਾ ਜੀ ਤੁਸੀਂ ਦੇਖੋ ਸਾਡੇ ਪ੍ਰਸ਼ਾਸਨ ਦਾ ਕੀ ਹਾਲ ਹੈ ਵੀ ਦਿਨ ਦਿਹਾੜੇ ਮੁੰਡੇ ਹੀ ਹੋਰੀ ਪੂਰੀ ਰੋਡ ਤੇ ਜਾਂਦੇ ਸਾਡੀ ਗੱਡੀ ਨੂੰ ਰੋਕ ਰਹੇ ਨੇ ਉਸ ਤੋਂ ਬਾਅਦ ਸਾਰਾ ਹੋਣ ਦੇ ਬਾਵਜੂਦ ਵੀ ਚਲੋ ਅਸੀਂ ਭਲਵੰਤ ਸਾਈ ਦੇ ਵਿੱਚ ਤੁਹਾਡੇ ਨਾਲ ਐਗਰੀ ਕਰ ਰਹੇ ਤੇ ਉਸ ਤੋਂ ਬਾਅਦ ਹਸਪੀਟਲ ਦੇ ਅੰਦਰ ਵੀ ਅਟੈਕ ਕਰ ਰਹੇ ਨੇ ਡਰੇ ਹੈ ਨਹੀਂ ਲੋਕਾਂ ਨੂੰ ਕਿਸੇ ਚੀਜ਼ ਦਾ ਦੱਸੋ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਜੇ ਉਹ ਹਸਰ ਆਪਣੇ ਫਗਵਾੜਾ ਸਿਵਲ ਹਸਪੀਟਲ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਜੀ ਕੀ ਕਰਨਾ ਜੀ ਤੋਂ ਦੱਸੋ जी सर तो तो दो पेशेंट है सर हमारे पास आए थे वरिंदर सिंह और मनिंदर सिंह दोनों भाई हैं सन ऑफ इंदरजीत सिंह ये शाम को इनके किसी के साथ लड़ाई झगड़े का मामला था तो हमारे पास आए थे सर इनकी एम कार्ड के हमने इनको एडमिट किया था उसके बाद में ये हमारे जनरल वार्ड में ऊपर एडमिट और कुछ टू तो टू तो थ्री तो तो अन आइडेंटिफाइड पर्सन आए इनको और इनको फिर से मारपीट के चले गए उसके बाद हमने पुलिस इन्फॉर्मेशन भेजी गई है और इनकी फ्रेश एमएलआर एल इंजरीज नोट डाउन करके वो भी भेजी गई है సర్ కండిషన్ కి తాజీ Pesh kar rahe hain patient abhi stable hai sir in ki sari injury sab me note down kar liye aur in ka treatment chal raha hai